ਗਾਇਸ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਠੀਕ ਹੋਵੋਗੇ। ਗਾਇਸ, ਅੱਜ ਹੈਗਾ ਡੈਡ ਦਾ birthday ਤੇ ਅੱਜ ਅਸੀਂ ਆਏ ਹਾਂ ਤਿੰਨ ਦਿਨਾਂ ਬਾਅਦ ਨਾਨਕਿਆਂ ਤੋਂ। ਸਾਨੂੰ ਇੱਕ ਵੀਰਾ ਛੱਡਣ ਆਇਆ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਅੱਜ ਡੈਡ ਵਾਸਤੇ ਅਸੀਂ ਅੱਜ ਸਰਪ੍ਰਾਈਜ਼ ਗਿਫਟ ਆਇਆ ਤੇ ਡੈਡ ਹਜੇ ਤਿਆਰ ਹੋ ਰਹੇ ਨੇ, ਉਹਨਾਂ ਨੂੰ ਅਸੀਂ ਸਰਪ੍ਰਾਈਜ਼ ਦੇਵਾਂਗੇ ਬਾਅਦ ਵਿੱਚ। ਹਜੇ ਉਹ ਨਹਾ ਰਹੇ ਨੇ।
ਦੇਖੋ ਗਾਇਸ, ਇਹ ਆਉਣ ਸਾਰ ਗੇਮਾਂ ਤੇ ਲੱਗੇ ਨੇ, ਫ੍ਰੀ ਫਾਇਰ ਖੇਡ ਰਹੇ ਨੇ ਦੋਨੇ ਜਾਣੇ ਬੈਠੇ। ਤੇ ਆ ਅਸੀਂ ਅੱਛਾ ਆਉਣ ਸਾਰ ਲੱਗ ਗਏ।
ਯੂਆਈਡੀ ਹੁਣੀ ਹੁਣੀ ਕੀਤੀ ਹੈ ਯੂਆਈਡੀ।
ਆ ਅਸੀਂ ਉਹਨਾਂ ਵਾਸਤੇ ਗਿਫਟ ਲੈ ਕੇ ਆਏ ਆ ਤਿੰਨੇ ਜਾਣੇ, ਇੱਕ ਇੱਕ ਸਾਡਾ ਤਿੰਨਾਂ ਦਾ। ਇਹ ਤੁਹਾਨੂੰ ਸਰਪ੍ਰਾਈਜ਼ ਦਿਖਾਵਾਂਗੇ ਤੇ ਇੱਕ ਉਹਨਾਂ ਵਾਸਤੇ ਆਪਾਂ ਕੇਕ ਵੀ ਲੈ ਕੇ ਆਵਾਂਗੇ, ਉਹ ਦਿਖਾਵਾਂਗੇ ਤੁਹਾਨੂੰ ਬਾਅਦ ਵਿੱਚ। ਤੇ ਹੁਣ ਉਹ ਰੈਡੀ ਹੋ ਰਹੇ ਨੇ, ਇੱਧਰ ਅਸੀਂ ਤਾਂ ਰੈਡੀ ਹੋ ਰੈਡੀ ਹੋ ਕੇ ਆਵਾਂਗੇ।
ਦੇਖੋ, ਮੇਰੇ ਆਨਸਰ ਪ੍ਰਿੰਟ ਲੜ ਗਈ।
ਆਉਣ ਸਾਰਿਆਂ ਦੇ ਪ੍ਰਿੰਟ ਲੜਾ ਲਈ, ਇੱਕ ਰੌਕਸੀ ਨੇ ਵੀ ਲੜਾ ਲਈ ਮੂੰਹ ਤੇ। ਆਉਣ ਸਾਰ ਦੋਨਾਂ ਨੇ ਇਕੱਠੀਆਂ ਨੇ ਲੜਾ ਲਈ। ਆਉਣ ਸਾਰ ਸਵਾਗਤ ਹੋ ਗਿਆ ਗੁਰਲੀਨ ਦਾ, welcome ਹੋਇਆ ਨਾ ਗੁਰਲੀਨ?
ਹਾਂ, ਪ੍ਰਿੰਟਾਂ ਨੇ welcome ਕੀਤਾ।
ਹਾਂ, ਪ੍ਰਿੰਟ ਨੇ welcome ਕੀਤਾ ਗਾ। ਉਹ ਸਾਡੀ ਰੌਕਸੀ ਬੈਠੀ ਆ, ਉਹ ਦੇਖੋ, ਉਹਦੇ ਉਹਦੇ ਵਿਚਾਰੇ ਦੇ ਮੂੰਹ ਤੇ ਲੜ ਗਿਆ।
ਨਹੀਂ ਕਰਦੀ ਆ, ਦੇਖੋ ਲੜਦੀਆਂ ਲੜ
ਦੇਖੋ ਆ ਬੈਠੀ ਆ, ਫਿਰਦੀਆਂ ਨੇਗੀਆਂ।
ਦੋਨੇ ਨਹੀਂ ਲੜਦੀਆਂ ਲੜਦੀਆਂ ਮੇਰੇ ਲਈ ਵੀ ਆ ਗਈਆਂ ਪ੍ਰਿੰਟਾਂ ਦੀਆਂ, ਆ ਕੇ ਮੇਰੇ ਲਈ ਵੀ ਲੜ ਗਈਆਂ।
ਆਹ ਦੇਖੋ ਗੁਰਲੀਨ ਦੇ ਇਹਦੇ ਰੌਕਸੀ ਦੇ ਮੂੰਹ ਤੇ ਲੜ ਗਈ ਆ। ਦੇਖੋ ਰੈਡੀ ਹੋ ਚੁੱਕੇ ਨੇ ਆਪਦੇ birthday ਵਾਸਤੇ।
Hello, thank you, thank you ਸਾਰਿਆਂ ਨੂੰ, thank you ਤੁਹਾਨੂੰ।
happy birthday ਜੀ। ਹੂੰ ਹਾਂ, ਤੇ ਮੈਸੇਜ ਵੀ ਜ਼ਰੂਰ ਕਰਿਓ ਇਹਨਾਂ ਨੂੰ, ਹੈਪੀ ਬਰਥਡੇ ਜ਼ਰੂਰ ਵਿਸ਼ ਕਰਿਓ।
ਠੀਕ ਹੈ।
ਤੇ ਇਹ ਰੈਡੀ ਹੋ ਗਏ ਨੇਗੇ, ਦੇਖੋ ਹੁਣ ਅਸੀਂ ਕੱਟਾਂਗੇ ਕੇਕ। ਗੁਰਲੀਨ ਲੈ ਕੇ ਆਓਗੇ ਕੇਕ? ਚਲੋ ਗੁਰਲੀਨ ਲੈ ਕੇ ਆਓ ਕੇਕ।
ਬਸ ਹੁਣ ਡੈਡ ਨੂੰ ਆਪਾਂ ਸਰਪ੍ਰਾਈਜ਼ ਦੇਵਾਂਗੇ ਕਿਉਂਕਿ ਡੈਡ ਨੇ ਨਾ ਕੇਕ ਨਹੀਂ ਦੇਖਿਆ ਹੋਇਆ। ਅਸੀਂ ਖੁਦ ਲਿਆਏ ਸੀ ਕੇਕ ਵੀ।
ਹੂੰ ਵੀ ਕਹਿ ਜਾਗਾ, ਕੱਢੋ ਕੱਢੋ।
ਹਾਂ, ਹਜੇ ਕੁਛ ਕੁਛ ਨਹੀਂ ਪਤਾ ਵੀ ਹੈ ਨਾ ਕੇਕ ਦਾ ਨਕਸ਼ਾ ਵਿਗੜ ਗਿਆ ਹੋਊਗਾ ਜਾਂ
ਹਾਂ, ਨਕਸ਼ਾ ਤਾਂ ਕਿਉਂ ਵਿਗੜਨਾ ਗਾ।
ਦਿਖਾ ਦਿਆ।
ਹਾਂ ਖੋਲੋ ਕਿ ਅੰਦਰ ਜਾ ਕੇ ਨਹੀਂ, ਉਹਨਾਂ ਦੇ ਉਹਨਾਂ ਨੂੰ ਹੀ ਦਿਖਾਵਾਂਗੇ। ਹਾਂ, ਉਹ ਦੇਖਾਂਗੇ ਵੀ ਕੀ ਉਹ ਕਰਦੇ ਨੇਗੇ।
ਹਾਂ।
ਚੱਲੀ ਗੁਰਲੀਨ ਕੇਕ ਲਿਆ ਕੇ। ਗੁਰਲੀਨ ਤੇ ਤੁਰਿਆ ਨਹੀਂ ਜਾਂਦਾ, ਪ੍ਰਿੰਟ ਲੜੀ ਹੋਈ ਹੈ, ਕਹਿੰਦੀ ਮੰਮਾ ਹੌਲੀ ਹੌਲੀ ਤੁਰਿਆ ਜਾਂਦਾ ਹੈਗਾ। ਰੈਡੀ ਹੋ ਰਹੇ ਨੇਗੇ। ਆ ਗਿਆ ਜੀ ਤੁਹਾਡਾ ਕੇਕ। ਆ ਲਿਫਾਫੇ ਚੋਂ ਕੱਢ ਦੋ ਗੁਰਲੀਨ ਨੇ।
ਆਹਾ ਹਾ ਹਾ ਹਾ, ਤਿਆਰੀ ਫੇਰੀ ਕਰੀ ਬੈਠੇ ਤੂੰ ਤਾਂ ਖਾਸੀ ਹੈ।
ਹਾਂ, ਔਰ ਅਸੀਂ ਤਾਂ ਬਹੁਤ ਤਿਆਰੀ ਕਰੀ ਆ। ਐਨੀ ਤਿਆਰੀ ਤੁਸੀਂ ਸਾਡੇ ਬਰਥਡੇ ਨੂੰ ਨਹੀਂ ਕੀਤੀ ਹੋਣੀ ਜਿੰਨੀ ਅਸੀਂ ਕੀਤੀ ਆ ਤੁਹਾਡੇ ਬਰਥਡੇ ਤੇ।
ਚਲੋ ਦੇਖਾਂਗੇ ਤੁਹਾਡੀ ਤਿਆਰੀ ਤੁਸੀਂ।
ਹਾਂ ਦੇਖੋ, ਸਾਡੇ ਤਾਂ ਦੇਖੋ ਕਿਵੇਂ ਨੇ ਟਾਕਾ ਦੇ ਹੱਥ ਤੋਂ ਨਹੀਂ
ਦੇਖਦਾ ਮੈਂ ਵੀ ਕੀ ਕੁਛ ਕਰਿਆ ਤੁਹਾਡਾ। ਅੱਛਾ, ਰੰਗ ਵਗੈਰਾ, ਹੂੰ ਜਿਵੇਂ ਲਾਈਟਾਂ ਲੱਗ ਲੱਗੀਆਂ ਹੁੰਦੀਆਂ ਥੱਲੇ ਹਨਾ।
ਸੋਹਣਾ। ਹਾਂ ਦੇਖ ਲਾ ਉੱਪਰ ਐ ਨੇ, ਕਿਵੇਂ ਲੱਗਿਆ?
ਸੋਹਣਾ, ਵੈਰੀ ਨਾਈਸ, ਗੁੱਡ ਬਿਊਟੀਫੁਲ।
ਸੋਹਣਾ। ਦੇਖੋ ਫਿਰ, ਹਾਏ ਤੁਸੀਂ ਗਿਫਟ ਦੇਖ ਕੇ ਹੈਰਾਨ ਰਹਿ ਜਾਓਗੇ।
ਕੀ ਇਹ ਜਿਹੇ ਕੀ ਗਿਫਟ ਲਿਆਂਦੇ?
ਐਨੇ ਗਿਫਟ ਤਾਂ ਸਾਨੂੰ ਵੀ ਨਹੀਂ ਦਿੱਤੇ ਹੋਣੇ ਤੁਸੀਂ ਨੇ ਜਿੰਨੇ ਅਸੀਂ ਦੇ ਰਹੇ ਹਾਂ ਤੁਹਾਨੂੰ।
ਪੈਕਿੰਗ ਪੁਕਿੰਗ ਤਾਂ ਤਕੜੀ ਕਰੀ ਹੋਈ ਹੈਗੀ, ਮੈਂ ਦੇਖੇ ਸੀਗੇ।
ਦੇਖ ਲੈ ਫਿਰ। ਹਾਂ,
ਪੈਕਿੰਗ ਸੋਹਣੀ ਕੀਤੀ ਹੋਈ ਹੈ, ਫਿਰ ਬਾਕੀ ਖੋਲ ਕੇ ਪਤਾ ਲੱਗੂ ਵੀ ਕੀ ਕੁਛ ਅੰਦਰ
ਪੈਕਿੰਗ, ਉਹ ਪੈਕਿੰਗ ਦਾ ਘੱਟ ਵਧੀਆ, ਜਿਹੜੇ ਵਿੱਚ ਸਮਾਨ ਉਹ ਉਦੋਂ ਵੀ ਵਧੀਆ ਹੈਗਾ।
ਹੈ।
ਹਾਂ,
ਮੈਨੂੰ ਛੇਤੀ ਛੇਤੀ ਦਿਖਾ ਦੋ ਹੁਣ, ਵੈਸੇ ਤਾਂ ਮੈਂ ਆਪੇ ਕਰਨਾ
ਅੰਦਰ ਗੁਰਲੀਨ ਨੇ ਜੂਸ ਪੀ ਰਹੀ ਹੈ। ਹਾਂ, ਉਹ ਆਪੇ ਕੱਟ ਲਓ ਕੱਲੇ।
ਆਹ ਆਪਦਾ ਕੀ ਆਪੇ ਕੱਟਣਾ ਪਊ ਮੈਨੂੰ। ਆਏ ਹਾਏ ਹਾਏ ਹਾਏ, ਲੈ ਇਹ ਕੱਟ ਕੇ ਦਿਖਾਉਂਦੇ ਇਹਦੇ ਵਿੱਚੋਂ। ਐ ਐ ਐ ਕੇਕ ਦਾ ਸੋਹਣਾ ਗਾ।
ਸੋਹਣਾ ਨਾ?
ਹੂੰ, ਲੱਡੂ ਬਣੀ ਆ ਜੀ।
ਦੇਖੋ, ਗੁਰਲੀਨ ਨਾਲ ਇਹਦੀ ਰੋ- ਲੜਾਈ ਪੈ ਗਈ। ਉਹ ਕਹੇ ਮੈਂ ਆ ਲੈਣਾ, ਉਹ ਕਹੇ ਮੈਂ ਆ ਲੈਣਾ।
ਹੂੰ, ਕੇਕ ਪਿੱਛੇ।
ਕੇਕ ਪਿੱਛੇ।
ਫੇਰ ਕਿਹਦੀ ਚੱਲੀ?
ਹੂੰ।
ਚੱਲੀ ਕਿਹਦੀ ਫਿਰ?
ਚੱਲੀ ਫਿਰ ਗੁਰਲੀਨ ਦੀ। ਮਨਾਇਆ ਫਿਰ ਉਹ, ਮਨਾਇਆ ਫਿਰ ਅਸੀਂ।
ਆਪਦੀ ਪਸੰਦ ਦਾ ਲਈਆਂ ਹੈ। ਮਾਂ ਤੇਰੀ ਹੋਰ ਸਾ ਹੋਰ ਸਾਤਾ।
ਹਾਂ, ਨਾ ਰੁੱਸਿਆ ਤਾਂ ਨਹੀਂ, ਫਿਰ ਰੁੱਸਾ ਨਹੀਂ ਦਿੱਤਾ। ਫਿਰ ਮੈਂ ਇਹਨਾਂ ਨੂੰ ਕੁਲਫੀਆਂ ਦਵਾਈਆਂ ਤਾਂ ਉਹ ਮਨਾਏ।
ਪਿੰਕ ਕਲਰ ਸੀ।
ਉਹ ਪਿੰਕ ਕਲਰ ਲੈ ਰਿਹਾ ਸੀ ਕਿ।
ਬੜਾ
ਬੜਾ ਵਾਲਾ ਲੈ ਰਹੀ ਸੀ, ਯੈਲੋ ਤੇ ਪਿੰਕ।
ਹਾਂ, ਤਿੰਨ ਲਾ ਲਓ ਵੀ।
ਥ੍ਰੀ ਲਾ ਦਿੰਦਾ ਹਨਾ ਐਵੇਂ।
ਤਿੰਨ ਸਾਲ ਦਾ ਹੀ ਹੋਇਆ ਤੂੰ ਅਜੇ।
ਚਾਰ ਹੋਰ ਵੀ ਤਿੰਨ ਸਾਲ ਚਾਰ।
ਕਾਕੂ ਆ ਅਜੇ, ਛੋਟਾ ਜਿਹਾ ਕਾਕਾ ਬੱਚਾ ਹੈ ਹਜੇ।
ਉਹਨਾਂ ਨੂੰ ਵੀ ਲਿਆਓ ਉਠਾਲ ਕੇ।
ਹਾਂ, ਲਿਆਉਣੇ ਆ। ਲਓ ਜੀ, ਆਪਾਂ ਲਾਤਾ ਹੈਪੀ ਬਰਥਡੇ।
ਟੈਗ।
ਹਾਂ, ਉਹ ਥੋੜੀ ਉਹ ਕਿੱਥੇ ਆ ਕੱਟਣ ਵਾਲੀ ਕਰਦੇ ਜੀ?
ਪਤਾ ਨਹੀਂ ਤਾਂ ਇੱਥੇ ਪ- ਅਲਮਾਰੀ 'ਚ ਦੇਖੋ, ਅਲਮਾਰੀ ਹੈਗੀ ਇਹ 'ਚ।
ਆਹ ਦੇਖੋ, ਅਸੀਂ ਸਾਰਾ ਸਮਾਨ ਲੈ ਕੇ ਆਏ ਆ, ਕੱਚੇ ਕੰਮ ਨਹੀਂ ਕਰੇ ਹੋਏ ਸਾਡੇ।
ਤਾਂ ਵਧੀਆ ਰਹੀ।
ਹਾਂ, ਚੱਕੋ ਫਿਰ। ਹਾਂ ਜੀ, ਹੁਣ ਅਸੀਂ ਲਿਆ ਕੇ ਰੱਖਦੇ ਤੁਹਾਡੇ ਵਾਸਤੇ ਗਿਫਟ।
ਹੂੰ, ਆਜੋ ਵੀ ਆਜੋ ਸਾਰੇ ਜਣੇ, ਮੇਰੇ ਬਰਥਡੇ ਤੇ ਇਨਵਾਈਟਡ ਹੋ, ਆਜੋ ਆਜੋ ਆਜੋ।
ਫਸਟ ਬੰਦਾ।
ਫਸਟ ਬੰਦਾ ਮੇਰੇ ਬਰਥਡੇ ਤੇ ਆ ਆਇਆ, ਸੈਕੰਡ ਉਹ ਆਈ ਹੈ ਮੇਰੇ ਬਰਥਡੇ ਤੇ।
ਦੇਖੋ, ਅਸੀਂ ਤੁਹਾਡੇ ਵਾਸਤੇ ਇਨਵਾਈਟ ਤਾਂ ਕਾਹਦਾ, ਅਸੀਂ ਤੁਹਾਡੇ ਵਾਸਤੇ ਤਿਆਰੀ ਕਰ ਰਹੇ ਹਾਂ ਕਿ ਦੇਖ ਲਓ।
ਮੈਂ ਬਰਥਡੇ ਤੇ ਸਾਰਿਆਂ ਨੂੰ ਇਨਵਾਈਟ ਕਰ ਰਿਹਾ, ਆਜੋ ਦੂਜੇ। ਆਹਾ ਹਾ ਹਾ, ਆਹ ਗਿਫਟ ਆਏ ਨੇ ਮੇਰੇ ਬਰਥਡੇ ਤੇ, ਦੇਖੋ।
ਦੇਖ, ਜਿਹੜਾ ਕੋਈ ਆਉਂਦਾ ਹੁੰਦਾ ਨਾ ਗਿਫਟ ਗੁਫਟ ਲੈ ਕੇ, ਉਹਦੇ ਵਾਸਤੇ ਕੇਕ ਹੁੰਦਾ। ਅਸੀਂ ਕੇਕ ਵੀ ਲੈ ਕੇ ਆਏ, ਅਸੀਂ ਗਿਫਟ ਵੀ ਲੈ ਕੇ ਆਏ।
ਨਹੀਂ, ਐ ਥੋੜੀ ਹੁੰਦਾ, ਗਿਫਟ ਦੇ ਨਾਲ ਕੇਕ ਵੀ ਲੈ ਆਉਂਦੇ ਹੁੰਦੇ ਨੇ ਅੱਜ ਕੱਲ੍ਹ ਤਾਂ।
ਚਲੋ ਦੇਖੋ, ਵੱਡਾ ਉਦੋਂ ਛੋਟਾ, ਉਦੋਂ ਛੋਟਾ।
ਵੈਰੀ ਗੁੱਡ। ਕਿਹਦੇ ਕਿਹਦੇ ਨੇ ਇਹ? ਸਾਨੂੰ ਛੋਟਾ ਲਾਲ ਰੰਗ ਫਤਿਹ ਦਾ ਫੇਵਰੇਟ ਆ, ਉਹਦਾ ਹੋਊਗਾ।
ਨਾ, ਇਹ ਗੁਰਲੀਨ ਦਾ ਆ ਗਿਆ ਦੀ ਰੈੱਡ, ਫਿਰ ਉਹਨੇ ਮੰਨਣਾ ਨਹੀਂ। ਇਹ ਇਹ ਫਤਿਹ ਦਾ
ਹੂੰ, ਆ ਤੀਜਾ ਬੰਦਾ ਆਇਆ ਮੇਰੇ ਬਰਥਡੇ ਤੇ। ਚੌਥਾ ਬੰਦਾ ਸੈਬੂ ਲਾਸਟ ਤੇ ਆਇਆ ਹੈਗਾ, ਇਹ ਦੂਰੋਂ ਆਇਆ, ਚੱਲ ਇਹਨੂੰ ਸ਼ੂਟ ਆ ਗਈ।
ਹਾਂ,
ਆਹ ਨੇੜੇ ਨੇੜੇ ਵਾਲੇ ਬੰਦੇ ਸੀਗੇ।
ਆ ਸੀ ਮੇਰਾ।
ਇਹ ਗੁਰਲੀਨ ਦਾ ਪੁੱਤ।
ਆ ਫੇਰ ਮੇਰਾ ਕਿੱਥੇ ਗਿਆ?
ਆ ਚੱਲੋ।
ਓ ਹਾਂ।
ਓ ਭੁੱਲ ਗਿਆ ਸੀ। ਓ ਓ ਕਿੰਨਾ ਕੁ ਇੰਜੋਏ ਕੀਤਾ? ਕਹਿੰਦੇ ਮਸਤੀ ਮੁਸਤੀ ਪੂਰੀ ਕਰਕੇ ਆਏਗਾ ਤੂੰ।
ਹੋਰ
ਹਾਂ।
ਹਾਂ ਹਾਂ
ਮੈਂ ਵੀ
ਇਹ ਤਾਂ ਉਹਨੂੰ ਜੀ ਕਰਦੇ ਮਸਾਂ ਲੈ ਕੇ ਆਈ ਆ। ਇਹ ਤਾਂ ਉਹਨੂੰ ਬਿਲਕੁਲ ਮਨ ਨਹੀਂ ਸੀ, ਮੰਮਾ ਸੱਤ ਤਰੀਕ ਨੂੰ ਜਾਣਾ ਆਪਾਂ ਨੇ, ਹਜੇ ਨਹੀਂ ਜਾਣਾ ਹੈਗਾ।
ਹੂੰ ਹੂੰ ਤੂੰ ਬਤਾ ਲੋ
ਮੈਂ ਵੀ ਬਹੁਤ।
ਜਾਂ ਤੇਰੇ ਤਾਂ ਬੋਲ ਤੋਂ ਪਤਾ ਲੱਗਦਾ।
ਦੇ ਪ੍ਰਿੰਟ ਹੀ ਲੱਗ ਗਿਆ ਸਾਰਾ।
ਕੀ ਲੜ ਗਿਆ?
ਪ੍ਰਿੰਟ।
ਪਿੰਡ ਲੜ ਗਈ ਕੁੜੀ ਤੇਰੇ?
ਹੋਰ ਪੈਰ ਤੇ ਅੱਡੀ ਤੇ ਹੋ ਗਈ।
ਕਿੱਥੇ?
ਆਉਣ ਸਾਰ ਵਾਪਸ ਦੇ ਮੂੰਹ ਤੇ ਲੜ ਗਈ, ਇਹਦੇ ਮ- ਪੈਰ ਤੇ ਲੜ ਗਈ।
ਅੱਛਾ, ਹਾਂ, ਵਧੀਆ
ਦੋਨਾਂ ਨੇ ਇਕੱਠੀ ਲੜਾਈ ਇੱਕੇ ਪ੍ਰਿੰਟ।
ਦੋਨਾਂ ਦੇ ਇਕੱਠੀ।
ਵਧੀਆ, ਧਿਆਨ ਨਾਲ ਕਰ ਲਿਆ ਕਰੋ।
ਹਾਂ, ਚਲੋ ਕੱਟੋ ਕੇਕ।
ਲਓ, ਆਪਾਂ ਤਾਂ ਆਪਦੇ ਕੇਕ ਦੀ ਖੁਸ਼ੀ 'ਚ ਹੋਰੇ ਗੱਲਾਂ 'ਚ ਉਲਝ ਗਏ ਸੀਗੇ।
ਹਾਂ, ਚਲੋ ਕੱਟੋ ਹੁਣ।
ਚਲੋ ਅੱਗ ਲਗਾਈ ਜਾਵੇ।
ਆਗ ਲਗਾਈ ਜਾਵੇ, ਕਿਹਨੂੰ ਲਗਾਈ ਜਾਵੇ ਆਗ?
ਹੈਗਾ ਬਰਥਡੇ ਕਰਨਾ ਕੁਝ ਲਈਆਂ।
ਆ ਲਾ ਲੈ ਫਿਰ।
ਮੱਖੀ ਭੱਜ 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 ਭੱਜ, ਚੱਲ।
ਇਹ ਪਹਿਲਾਂ ਖਾਣ ਆ ਗਈ ਮੱਖੀ। ਚਲੋ ਲਾਓ ਡੱਬੇ।
ਓਹੋ, ਲਾ ਦੇਗਾ ਅੱਜ ਮੱਖੀ। ਆਏ ਇਹਦੇ ਨਾਲ ਕੱਟਿਆ ਜਾਊ ਕੇਕ।
ਚਲੋ ਕੱਟੋ ਹੁਣ ਵੀ।
ਹਾਂ, ਕੀ ਕਰ ਲਿਆ ਸੀਗਾ ਜੀ?
ਹਾਂ, ਮੈਂ ਕਿਹਾ ਵੀ ਕਰਾਂਗੇ ਮਾਂ।
ਪਹਿਲਾਂ ਵਿਸ਼ ਮੰਗ
ਉਹ ਪਹਿਲੇ ਲੱਗੀ ਹੈਪੀ ਬਰਥਡੇ ਕਰਨ ਲੱਗੀ ਸੀ ਪਹਿਲੇ।
ਵਿਸ਼
ਵਿਸ਼ ਮੰਗੋ ਪਹਿਲਾਂ ਕੋਈ ਮੰਗਣਾ।
ਮੈਂ ਵਿਸ਼ ਮੰਗਦਾ ਮੇਰੇ ਅਗਲੇ birthday ਤੇ ਮੈਨੂੰ ਹੋਰ ਵੀ ਜ਼ਿਆਦਾ ਗਿਫਟ ਮਿਲ ਜਾਣ, ਹਨਾ ਹਨਾ।
ਦਸ ਦਿਨ ਹੁੰਦੇ।
ਅੱਛਾ, ਦੱਸਦੇ ਨਹੀਂ ਹੁੰਦੇ, ਫਿਰ ਮੈਂ ਤਾਂ ਗਲਤੀ ਕਰ ਲਈ।
ਫਿਰ ਨਹੀਂ, ਫਿਰ ਨਹੀਂ ਮਿਲਦਾ ਹੈਗੀ ਹੋਈ ਤੁਹਾਨੂੰ।
ਦੱਸਦੇ ਨਹੀਂ ਹੁੰਦੇ। ਐ ਹੁਣ ਐ ਕਰਕੇ ਮੰਗਿਆ ਤੂੰ ਐ ਵੀ ਇਹ ਕੇਕ ਜੀ, ਅਗਲੇ birthday ਤੇ ਮੈਨੂੰ ਕੇਕ ਜੀ, ਮੈਨੂੰ ਕੋਈ ਹੋਰ ਵੀ ਵੱਡੀ ਚੀਜ਼ ਦੇ ਦਿਓ।
ਨਹੀਂ,
ਮੋਮ ਦਿਖ ਆ।
ਮੋਮ ਡਿੱਗ ਜਾਂਦੀ ਸਾਡੇ ਕੇਕ ਤੇ, ਤੂੰ ਕਰ ਲਾ ਤੇ ਮੰਗ ਵੀ ਲਈ।
ਚਲੋ ਮੰਗ ਲਈ ਬਸ ਬਸ ਮੰਗ ਲਈ, ਐਂ ਮੰਗ ਲਈ ਮੈਂ ਤਾਂ ਮੈਂ ਤਾਂ ਬਾਹਲਾ ਫਾਸਟ ਫਾਰਵਰਡ ਆਂਗਾ, ਐਂ ਮੰਗ ਲੈਣਾ।
ਅੱਛਾ ਚਲ ਠੀਕ ਹੈ, ਚਲੋ ਚੱਲ।
ਚਲੋ ਕਰੋ ਕੁਛ, ਕਹੋ ਤਾਂ ਸੀ ਹੁਣ ਮੈਂ ਕਿਵੇਂ।
Happy birthday to you, happy
ਹਾਂ, ਹੁਣ ਬਣੀਆ ਗੱਲ।
Happy
birthday to you, happy birthday
ਲਓ ਜੀ, thank you ਸਾਰਿਆਂ ਨੂੰ, thank you.
ਦੋ ਫੇਰ cake.
to you.
Bus.
ਆ ਲਓ ਤੁਹਾਡਾ ਕੇਕ।
Thank ਆ ਨਹੀਂ ਜਾਂਦਾ, ਆ ਜਾਂਦਾ।
ਪਹਿਲਾਂ ਤਾਂ ਮੈਨੂੰ ਗਿਫਟ ਗੁਫਟ ਤਾਂ ਦਿਓ, ਫਿਰ ਫੇਰ ਇਹ ਤੁਹਾਨੂੰ ਮੈਂ ਕੇਕ ਖਵਾਉਂਗਾ।
ਨਾ ਪਹਿਲਾਂ ਕੇਕ ਕੱਟੋ ਫਿਰ
ਹਾਂ,
ਕੇਕ ਕੱਟੋ ਵੀ।
ਵੀ। ਹਾਂ ਹਾਂ,
ਪਹਿਲਾਂ ਕੇਕ ਤਾਂ ਪੂਰਾ।
ਜੇ ਕੇਕ ਕੱਟ ਕੇ ਤੁਸੀਂ ਖਾ ਲਿਆ, ਮੁੜ ਕੇ ਮੈਨੂੰ ਗਿਫਟ ਵੀ ਨਾ ਦਿੱਤੇ ਫੇਰ।
ਆਏ ਨਹੀਂ, ਅਸੀਂ ਘਰਾਂ ਨੂੰ ਨਹੀਂ ਲੈ ਕੇ ਜਾਂਦੇ ਵਾਪਸ।
ਕੜੀ ਦਾ ਸੱਦਾ। ਹਾਂ,
ਘਰੀ ਤਾਂ ਸਾਡਾ ਅੱਜ ਦੀ ਸੁਣ ਲਓ।
ਘਰੇ ਤਾਂ ਸਾਡਾ ਹੈ।
ਚਲਾਕ ਨੇ ਬੰਦੇ, ਪਹਿਲਾਂ ਕੇਕ ਖਾਣਗੇ ਫੇਰ ਮੈਨੂੰ ਦੇਣਗੇ ਕੁਝ।
ਗਲੀ ਚ ਰੋਕਸੀ ਚੂਚੂ ਕਰ ਰਿਹਾ, ਮੈਂ ਰਹਿ ਗਈ ਕੇਕ ਤੋਂ।
ਹੋਰ
Happy
ਆ
ਆ ਗਿਆ ਉਹ, ਇਹਦਾ ਆਉਂਦਾ ਨਹੀਂ, ਇਹਦਾ ਮੰਨਦਾ ਨਹੀਂ।
birthday to you. ਉਹ ਚਮਚਾ ਦੋ ਗਲੀ।
ਆ ਗਿਆ, ਆ ਗਿਆ, ਆ ਗਿਆ।
ਆ ਗਿਆ ਬਸ।
ਚੱਲ
ਆ ਦੇ ਮੇਰਾ ਕੱਲ ਆ।
ਪਿੱਛੇ ਖਾ ਕੇ ਪਾ ਕੇ ਲਿਆਉਂਦਾ।
ਨਾ ਤੂੰ ਆ ਪਹਿਲਾਂ ਤਾਂ ਇਹਨੂੰ ਆ ਵੱਡੀ ਆ ਗਈ ਠੰਡ ਜੀ ਮਾਂ ਨਹੀਂ ਹੈਗੀ।
ਪਹਿਲਾਂ ਤਾਂ ਇਹ ਖਾਊਗਾ। ਹਾਂ, ਜਿਹਦਾ ਬਰਥਡੇ ਹੈਗਾ ਉਹਦਾ ਕਿਸੇ ਨੇ ਪਾਇਆ ਨਹੀਂ।
ਆ ਲਓ, ਮੈਨੂੰ ਕਿਹੜਾ ਪੁੱਛਦਾ ਕੋਈ।
ਆਏ ਹਾਏ
ਆ ਦੇਖ ਲੈ ਵੀ ਤੂੰ ਵੀ ਖਾ ਲਾ ਹੁਣ।
ਹਾਏ, ਠੰਡਾ ਵਾਲਾ ਸੀ।
ਮੈਂ ਪਹਿਲਾਂ ਫੁੱਫੜ ਜੀ ਨੂੰ ਖਵਾਉਣਾ ਹਾਂ ਜੀ, ਤੁਹਾਨੂੰ ਖਵਾ
ਹੋਰ ਪਹਿਲਾਂ ਮੈਨੂੰ ਖਵਾਉਣਾ ਚਾਹੀਦਾ ਸੀ ਨਾ, ਇਹ ਪਹਿਲਾਂ ਇਹਨਾਂ ਨੇ ਕਹਤਾ ਲੈ ਤੂੰ ਵੀ ਖਾ ਲਾ ਹੁਣ ਤੇਰਾ। ਮੈਂ ਤਾਂ ਨਵੇੜ ਆਪਦੀ ਸਾਰੀ ਡਿਊਟੀ। ਚਲੋ ਜੀ।
ਡਿਊਟੀ ਦੱਸ ਦਾਂਗਾ, ਡਿਊਟੀ ਯਾਦ ਆ ਗਈ ਸੀਗੀ।
ਹੁਣ ਤੁਸੀਂ ਖਾ ਲਓ।
ਹੂੰ, ਮੈਂ ਵੀ ਖਾ ਲਿਆ।
ਜਾਂ ਤੁਹਾਨੂੰ ਖਵਾ ਦੀ ਹੁਣ। ਚਲੋ
ਹੂੰ, thank you. ਅਰੇ ਲੈ ਵੀ ਮੁੰਡੇ ਉਹਨੂੰ ਨਾ,
ਆ
thank you,
ਆਲੇ ਫਤਿਹ।
ਓਏ
ਚਿੜਕੇ ਹੁੰਦਾ ਸੀਗਾ, ਦੇਖ ਲੈ।
ਆ ਲੈ ਵੀਰੇ।
ਮਾੜਾ
thank you.
ਇਹਦੇ ਨਾਲ ਹੀ ਸਾਰਾਂਗੇ ਅਸੀਂ ਤਾਂ।
ਵੀਰੇ, ਅੱਲਾ ਜੀ।
ਚਲੋ
ਚੱਲ ਪੂਰਾ ਪੂਰਾ ਹੀ ਆਇਆ, ਦੇਖ ਲੈ ਕੱਟਿਆ ਹੋਇਆ।
ਹਾਂ, ਲਓ ਜੀ।
ਲੈ ਹੁਣ ਗਿਫਟ ਗੁਫਟ ਦਿਖਾਓ ਵੀ ਲਿਆਂਦੇ ਕੀ ਨੇਗੇ।
ਹਾਂ, ਪਹਿਲੇ ਪਹਿਲੇ ਚ ਪਹਿਲੇ ਚ ਮੈਂ ਦਊਂਗੀ।
ਆਓ ਪਹਿਲਾਂ ਵੱਡਾ ਬੰਦਾ, ਫਿਰ ਉਦੋਂ ਛੋਟਾ ਹੁੰਦਾ।
ਹਾਂ, ਦੇਖੋ ਮੇਰਾ ਗਿਫਟ।
ਲਓ ਹੁਣ ਤੁਹਾਡੇ ਨਾ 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 ਲੈ ਦੇਖੀ।
ਇਹ ਖੜ ਜਾਓ, ਮਾੜਾ ਸਵਾਰ ਕੇ ਦੇਖੋ। ਆਏ, ਆਹ ਕੰਮ ਰਹਿ ਗਿਆ ਸੀਗਾ।
ਮੈਂ ਵੀ ਲਾਉਂਗੀ ਨਾ।
ਹਾਏ ਹਾਏ ਓਏ,
ਆਏ ਓਏ, ਕਰਤਾ ਗੰਦਾ। ਓ
ਕੀ ਮਿਲੂ ਤੁਹਾਨੂੰ ਮੈਨੂੰ ਉਹ ਫੇਸ਼ੀਅਲ ਕਰਕੇ ਮੇਰੇ ਮੂੰਹ ਦਾ।
ਦੇਖ ਲੈ ਫਿਰ।
ਉਹ ਦਾੜੀ।
ਦਾੜੀ ਤੇ ਕੌਣ ਲਾਉਂਦਾ ਹੁੰਦਾ ਹੈਗਾ ਪਾਗਲ। ਚੱਲ ਬਸ, ਹੈਪੀ ਹੋਲੀ ਉਹ ਕਰਤੀ ਆ।
ਹੈਪੀ ਹੋਲੀ ਬਈ।
ਦੇਖੀ ਰੰਗ ਵੀ ਇਹ ਜਿਹੇ ਨੇਗੇ ਹੋਲੀ ਨਾਲ ਦੀ ਰੰਗ ਨੇਗੇ।
ਰੰਗ ਵੀ ਹੈ ਜੀ। ਹਾਂ, ਆ ਦੇਖੋ, ਆਪੀ ਲਾ ਲਿਆ।
ਆਪ ਟਿੱਕਾ ਲਾ ਲਿਆ ਮੈਂ ਤਾਂ। ਹੁਣ ਇਹਦਾ ਕੀ ਕਰਾਂ?
ਮੇਰਾ ਗਿਫਟ ਆ ਦੇਖੋ, ਇਧਰ ਵੱਡਾ ਗਿਫਟ।
ਲੈ Thank you.
ਠੀਕ ਹੈ,
ਸਾਨੂੰ ਵੀ ਲਾਓ।
ਲੋ।
ਹੂੰ, ਲਓ ਜੀ, thank you.
ਹਮ
ਲਓ ਸੁਣਾ।
ਹੁਣ ਮੇਰਾ ਵੀ ਲੈ ਲਓ।
ਹੂੰ, ਆ ਟੀਕਾ ਲਾਤਾ।
ਐ ਮੇਰੇ ਦਾਦਾ।
ਲੈ।
ਲੈ ਵੀ ਗੁੱਡੂ, ਇਹ ਮੇਰੇ ਗੁੱਡੂ ਦਾ ਗਿਫਟ ਹੈਗਾ।
ਚਲੋ। ਅੰਨੇ ਗਿਫਟ ਨਹੀਂ ਕਿਸੇ ਤੁਹਾਡੇ ਵਾਸਤੇ। ਦੇਖੋ ਕਿੰਨੇ ਗਿਫਟ, ਲਾਲ, ਹਰੇ, ਪੀਲੇ, ਸਾਰੇ ਗਿਫਟ ਲੈ ਕੇ
ਹੁਣ ਖੋਲਾਂ ਕੀ ਦਾ ਪਹਿਲਾਂ ਸਾਨੂੰ ਇਹ ਦੱਸੋ।
ਮੇਰਾ ਛੋਟਾ ਖੋਲੋ ਸਭ ਤੋਂ ਪਹਿਲਾਂ।
ਚਲ ਆਹ ਖੋਲ ਲੈਣਾ। ਆਹ ਟਿੰਡ ਪਤਾ ਨਹੀਂ ਇਹਦੇ ਕੀ ਹੋਊ ਉੱਤੇ।
ਸੇਤੀ ਹੋਈ ਪਈ ਨਾ। ਟਿੰਡ ਦੁਕਾਨ ਤੇ ਨਹੀਂ ਗਏ ਨਾ, ਕਾਲੀ ਚ ਬੈਠਣ ਨੂੰ ਗਿਫਟ ਆਇਆ ਹੈਗਾ।
ਲੈ।
ਆਹ ਤਾਂ ਕੱਪੜੇ ਲੱਗਦੇ ਨੇ ਮੈਨੂੰ।
ਆਪਦੀ ਪਸੰਦ ਜਾਣ ਚ ਤਾਂ ਅਸੀਂ ਬਹੁਤ ਵਧੀਆ ਲੈ ਕੇ ਆਏ ਹਾਂ।
ਇਹ ਤਾਂ ਮੈਨੂੰ ਲੱਗਦਾ ਵੀ ਕੱਪੜੇ ਨੇ।
ਐਕਸਾਈਟਮੈਂਟ ਹੋਈ ਵੀ ਹੈ ਨਾ ਪੂਰੀ ਕੀ ਲੈ ਕੇ ਆਏ।
ਥੋੜਾ
ਹੋਰ ਕੀ ਆ ਸਕੀਆਂ ਇੱਧਰ ਲੈ ਆ ਯਾਰ, ਦੂਆ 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 ਗਾਰਮੈਂਟਸ। ਲਾ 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 ਲਾ।
ਕੇਕ ਤੇ ਨਾ ਲਾ ਜਾਈ।
ये है मेरे लिए टी शर्ट फतेह की तरफ से।
ਕਿੱਦਾਂ ਦੀ ਆ?
ਸੋਹਣੀ ਆ, ਡਿਜ਼ਾਈਨ ਵੀ ਸੋਹਣਾ ਹੈਗਾ।
ਸੋਹਣੀ ਸੋਹਣਾ ਨਾ?
ਹੂੰ,
ਕੇਕ ਨੂੰ ਲਗਾ ਲਿਓ।
ਵਧੀਆ।
ਕੇਕ ਨਾ ਲਗਾ ਲਿਓ ਕਿਤੇ, ਖਰਾਬ ਕਰ ਲੈ ਟੀ-ਸ਼ਰਟ।
ਲਓ ਜੀ, ਫਤਿਹ ਵੱਲੋਂ thank you ਫਤਿਹ।
ਹੂੰ, ਹੁਣ ਮੈਨੂੰ ਵੀ ਦਿਖਾ ਲਿਆ ਕੇ ਦਿਓ।
ਠੀਕ ਆ।
ਅਗਲਾ ਮੇਰਾ ਆ।
ਕਿਉਂ
ਸਾਫ਼ ਕਰ ਦਈਏ।
ਗਿਫਟ ਹਜੇ ਦਿੱਤਾ ਨਹੀਂ ਹੈਗਾ, ਪਹਿਲੀ ਡਿਮਾਂਡ ਸ਼ੁਰੂ ਹੋ ਗਈ ਵੀ ਮੈਨੂੰ ਵੀ ਲਿਆ ਕੇ ਦਿਓ ਨਾਲ ਦੀ ਨਾਲ।
ਗਿਫਟ ਕਰਿਆ?
ਇਹ ਤੇਰਾ ਗਲੀ ਨੂੰ ਗਲੀ ਦਾ ਛੋਟਾ ਕੀ।
ਹਾਂ ਹਾਂ, ਕੋਈ ਨਾ, ਕੰਮ
ਛੋਟੇ ਚੀਜ਼
ਹਾਂ,
ਦੀ ਚੀਜ਼ ਆ ਲੈ।
ਹਾਂ, ਵੱਡੀ ਚੀਜ਼ ਨਿਕਲਦੀ ਹੁੰਦੀ ਹੈ ਛੋਟੇ ਚੋਂ।
ਅੱਛਾ, ਦੇਖਦੇ ਆਂ ਵੀ ਕਿਹੜੀ ਕੰਮ ਦੀ ਚੀਜ਼ ਹੈ ਇਹਦੀ।
ਮੈਂ ਤਾਂ ਕਹਿੰਦੀ ਲੈਣੀ ਇਹੀ ਹੈਗਾ ਬਸ ਇਹਦੇ ਵਾਸਤੇ।
ਹੈਂ,
ਇਹ ਬਾਰੇ ਜ਼ਿਆਦਾ
ਡੇਂਜਰ ਜੀ ਚੀਜ਼ ਤਾਂ ਨਹੀਂ ਕੋਈ
ਡੇਂਜਰ ਹੀ ਲੱਗਦੀ ਹੈ ਮੈਨੂੰ ਤਾਂ।
ਕਿਤੇ ਹੋਰ ਆ ਕੋਈ ਇਹ ਬੰਬ ਬੰਬ ਰੱਖ ਕੇ ਲੈ ਆਏ ਹੁਣ ਵੀ ਉਡਾ ਦਾਂਗੇ ਜਾਂ ਡੈਡੀ ਨੂੰ ਜਾਂਦੇ ਨੂੰ।
ਐਦਾਂ ਹੀ ਚੀਜ਼ ਮਤਲਬ।
ਆਹ ਦੇਖੋ ਬੰਬ ਲਿਆਏ, ਆਹ ਦੇਖੋ ਬੰਬ।
ਆ ਦੇ ਆ ਉੱਪਰ ਦਾ ਸਿੰਘਮ ਬੈਠਾ ਦੇਖੋ, ਆ ਦੇ
ਬੰਬ ਲਿਆਏ ਆ ਡੈਡ ਸਾਡੇ ਲਈ।
ਉਹਨਾਂ ਦਾ ਬੰਬ ਹੀ ਆਏਗਾ ਚ ਦਬੰਗ ਟੂ।
ਆਹ ਦੇਖੋ ਬੰਬ, ਆਹ ਦੇਖੋ ਬੰਬ ਲਿਆਏ।
ਹਾਂ ਓਏ, ਆ ਦੇ ਆ ਦੇ ਉਡਾ ਰੱਖਿਆ ਇੱਧਰ ਬੰਬ ਨਾਲ ਬੰਦਾ।
ਹਾਂ, ਹੁਣ ਉਡਾਵਾਂਗੇ, ਦੇਖ ਖੋਲ ਕੇ ਦੇਖ ਕਿਤੇ ਉੱਪਰ ਨੂੰ ਉੱਡ ਜਾ। ਦੇਖੋ,
ਅੱਛਾ, ਲੈ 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 ਲੈ, ਦੇਖੋ ਦਬੰਗ ਵਾਲੀਆਂ
ਖੋਲ ਕੇ ਦੇਖੋ ਨਾ, ਕਿੰਨਾ ਸੋਹਣਾ ਕਲਰ ਗਿਆ।
ਲਗਾ ਕੇ ਦਿਖਾਓ ਸਾਨੂੰ।
ਹਾਂ,
ਕੇਕ ਲੱਗੇ ਚਲਾ ਕੇ।
ਨਾ, ਕੁਛ ਨਹੀਂ ਹੁੰਦਾ, ਸਾਫ਼ ਕਰ ਲਾਂਗੇ ਅਸੀਂ।
ਕੁਛ ਨਹੀਂ ਹੁੰਦਾ ਫਿਰ। ਹਾਂ, ਕਲਰ ਸੋਹਣਾ ਹੈਗਾ। ਇਹ ਤਾਂ ਮੈਨੂੰ ਤੁਸੀਂ ਲਗਾਇਆ ਨਹੀਂ ਕਦੇ।
ਦਿਖਾਇਓ, ਸਾਨੂੰ ਦਿਖਾ ਲਓ।
ਲੈ
ਹਾਂ, ਗ੍ਰੀਨ
ਆ ਲੈ ਟੈਗ ਨਾਲ।
ਆ ਮੇਰਾ ਆ ਮੈਂ ਦੂੰਗਾ ਡੈਡ।
ਗ੍ਰੀਨ ਕਲਰ ਦੀ ਹੈ, ਗ੍ਰੀਨ।
ਆ ਮੇਰੇ ਕੋਲ ਕੋਈ ਦੁਸ਼ਮਣ ਨਹੀਂ ਹੈਗਾ।
ਹੈ। ਅੱਛਾ, ਲੈ ਤੇਰੇ ਬਲੈਕ ਨਾਲ ਬਲੈਕ ਮਿਲ ਗਿਆ।
ਹਾਂ
ਬਲੈਕ ਨਹੀਂ ਹੈਗਾ।
ਚਲੋ ਗ੍ਰੀਨ ਆ, ਗ੍ਰੀਨ ਮਿਲ ਗਿਆ।
ਹਾਂ,
ਉਹ ਤਾਂ ਬਲੈਕ ਸ਼ੇਡ ਜੀ ਪੈਂਦੀ ਹੈਗੀ।
ਹਾਂ,
ਚੱਲ ਹੁਣ ਇਹਦਾ ਬਾਅਦ ਖੋਲੀ ਜਾਏ, ਪਹਿਲਾਂ ਕੇਕ ਖਾ ਲਈਏ।
ਸੋਹਣਾ, thank you ਕੀਚੀ
welcome
cake ਖਾਂਦੇ ਆਪਾਂ।
ਕੁਚੀ।
welcome.
ਲੈ ਹੁਣ ਤੇਰੀ ਮੋਮ ਵਾਲਾ ਰਹਿ ਗਿਆ ਬਈ।
ਉਹ ਅੱਛਾ,
ਲਓ ਜੀ ਲਓ, ਮੇਰਾ ਸਾਰਿਆਂ ਨਾਲੋਂ ਵੱਡਾ ਗਿਫਟ ਹੈ।
ਆਹਾ ਹਾ, ਦੇਖਦੇ ਹਾਂ ਵੀ ਇਹਦਾ ਕੀ ਸਰਪ੍ਰਾਈਜ਼ ਗਿਫਟ ਆਪਣੇ ਵਾਸਤੇ ਹਨਾ। ਫੂ ਥੱਕ ਗਿਆ ਬਈ ਮੈਂ ਇੰਨੇ ਗਿਫਟ ਖੋਲਦਾ ਖੋਲਦਾ, ਕੋਈ ਮੇਰੀ ਹੈਲਪ ਹੀ ਕਰਾ ਦਿੰਦਾ।
ਮੈਂ ਮੈਂ ਕਰਾ
ਹਾਏ ਹਾਏ, ਨਾ ਬਸ।
ਖੜ ਜਾ ਵੀ ਤੇਰੇ, ਖੜ ਜਾ, ਖੜ ਜਾ।
ਕੀ ਹੋ ਸਕਦਾ?
ਹੂੰ, ਕੋਈ ਕੱਪੜੇ ਕੁੱਪੜੇ ਹੋਣਗੇ ਮੇਰੇ ਖਿਆਲ ਤਾਂ। ਕੱਪੜੇ ਨੇ
ਕੁਛ ਹੋਰ ਵੀ ਹੋ ਸਕਦਾ ਹੈ, ਐ ਨਹੀਂ ਹੈ ਕੱਪੜੇ ਹੀ ਹੋਣ।
ਹੋਰ ਵੀ ਹੋ ਸਕਦਾ। ਅਸੀਂ ਕਿਉਂ ਦੱਸੀਏ ਤੁਹਾਨੂੰ ਇਹ ਕੀ ਹੈ?
ਹੋਰ ਕਿਤੇ ਲੈਪਟਾਪ ਤਾਂ ਨੀ ਲਿਆਦਾ ਮੈਨੂੰ?
ਕੋਈ ਏਡਾ ਵੱਡਾ ਵੀ ਨਹੀਂ ਅਸੀਂ ਦੇ ਸਕਦੇ।
ਹਾਏ, ਅਦਾ ਸੁਪਨੇ ਚ ਵੀ ਨਾ ਸੋਚਿਓ।
ਹਾਂ, ਐਡਾ ਨਾ ਮੈਂ ਕਿਹਾ ਸਾਡੇ ਤੋਂ ਡਿਮਾਂਡ ਕਰਿਓ।
ਆਏ ਦੇਖ, ਕਹਿੰਦੇ ਸੁਪਨੇ ਚ ਵੀ ਨਾ ਸੋਚਿਓ।
ਸਾਡੀ ਤਨਖਾਹ ਨਹੀਂ ਨਾ ਆਉਂਦੀ ਹੈਗੀ ਜੀ।
ਹਾਂ,
ਆਹੋ, ਬੁਟੀਕ ਤਾਂ ਤੇਰਾ ਇੰਨਾ ਚੱਲਦਾ, ਇੰਨੇ ਤੇਰੇ ਸੂਟ ਵਿਕਦੇ ਨੇ, ਇੱਕ ਲਿਆ ਦੇਗੀ ਫਿਰ ਕੀ ਹੋ ਗਿਆ?
ਨਹੀਂ, ਫਿਰ ਤੁਹਾਡੇ ਵਾਸਤੇ ਥੋੜੀ ਨੇ ਉਹ।
ਕਿਉਂ ਐਵੇਂ ਤੁਹਾਡੇ ਲਈ ਵੀ ਤਨਖਾਹ ਆਉਂਦੀ ਆ।
ਹਾਂ, ਤੇ ਤੁਸੀਂ ਫਿਰ ਮੈਨੂੰ ਤੈਨੂੰ ਮੈਂ ਤੈਨੇ ਫਿਰ ਮੈਨੂੰ ਸਕੂਟਰੀ ਲਿਆ ਕੇ ਦਿੱਤੀ ਸੀਗੀ।
ਉਹ ਮੈਂ ਵੀ ਤੁਹਾਡੇ ਵਾਸਤੇ ਲੈ ਕੇ ਦਿੰਦਾ ਹੁੰਦਾ। ਤੈਨੂੰ ਸਕੇਟ ਬੋਰਡ ਲੈ ਕੇ ਦਿੱਤੇ ਸੀ?
ਹਾਂ
ਹਾਂ, ਲੈ ਕੇ ਦਊਂਗਾ।
ਲਿਆ ਕੇ ਦਊਂਗਾ ਅਜੇ ਅਜੇ ਪਤਾ ਨਹੀਂ ਕਦੋਂ ਹੋਊਗੀ।
ਫਿਰ ਤੂੰ ਮੈਨੂੰ ਲੈ ਕੇ ਦੇਂਗੀ? ਚੱਲ ਮੈਨੂੰ ਐਂ ਹੋ ਜਾਊਗਾ ਵੀ ਹਾਂ ਲੈ ਕੇ ਦਊਗੀ।
ਜੇ ਤੇ ਮੈਨੂੰ ਸਕੂਟਰੀ ਲਿਆ ਦੇ, ਮੈਂ ਵੀ ਤੈਨੂੰ ਦਸ ਹਜ਼ਾਰ ਦਾ ਲੈਪਟਾਪ ਲਿਆ ਦੂੰਗੀ।
ਹਾਂ
ਉਹ ਦਸ ਹਜ਼ਾਰ ਵਾਲਾ ਉਹ ਦਸ ਕੁ ਦਿਨ ਹੀ ਚੱਲੂ ਫਿਰ। ਦੇਖ ਲੈ ਸੈਪੂ ਹਾਲ ਇਹਨਾਂ ਦੇ।
ਚੱਲੂ ਕਹਿੰਦੇ।
ਅੱਜ ਇਹਦੇ ਜਵਾਕ ਜਵੂਕ ਜਿਹੇ ਬੈਠੇ ਨੇਗੇ, ਪਤਾ ਨਹੀਂ ਜਵਾਕ ਜਵੂਕ ਨੇ।
ਹਾਂ, ਤਿੰਨ ਸਾਲ ਦੇ ਜਵਾਕ ਵਾਸਤੇ ਲਿਆਇਆ।
ਜਵਾਕਾਂ ਵਾਸਤੇ ਤਾਂ ਨਹੀਂ ਲਿਆ ਤਾਂ ਕਿਤੇ ਕੋਈ ਜਵਾਕਾਂ ਨੂੰ ਗਿਫਟ ਕਰੀ।
ਤੇ ਜਵਾਬ ਕਹਿ ਤਾਂ ਕੇਕ ਕੱਟ ਰਿਹਾ ਸੀ।
ਦਿਖਾ।
ਹਾਂ, ਤਿੰਨ ਸਾਲ ਦੇ ਜਵਾਕ।
ਹਾਂ।
ਲੈ ਕਿਉਂ ਕਹਿ ਨਾ ਵੀ ਕੱਪੜੇ ਕੁੱਪੜੇ ਹੀ ਹੋਣਗੇ, ਉਹ ਪਤਾ ਸੀ ਤੇਰੀ ਚੋਇਸ ਦਾ।
ਹਾਂ,
ਦੇਖੋ ਜੀ।
ਜਿੱਦਾਂ ਦੀ ਮੰਗਦਾ ਸੀ ਉਦਾਂ ਦੀਆਂ ਲਿਆਂਦੀਆਂ ਨੇ।
ਹੂੰ
ਥੋੜਾ ਚਸ਼ਮੇ ਨਾਲ ਵੀ
ਹੈਗੀਆਂ ਨੇ ਨਾ
ਇਹ ਹੈਗੀ ਇਹਨਾਂ ਵੱਲੋਂ thank ਯੂ, ਤੁਹਾਨੂੰ ਵੀ thank you.
match ਲੱਗਦਾ।
ਸੋਹਣੀਆਂ
ਸੋਹਣੀ ਆ, ਬਹੁਤ
ਆ ਰੱਖ ਦੋ,
ਕਲਰ ਵਗੈਰਾ।
ਸੋਹਣੀ ਆ।
ਰੱਖ ਦੋ, ਕੇਕ ਖਾਈਏ, ਓਕੇ ਖਾਈਏ।
ਐਲ ਸਾਈਜ਼, ਸਾਈਜ਼ ਠੀਕ ਹੈਗਾ।
ਸਾਈਜ਼ ਸਾਨੂੰ ਹਾਂ ਠੀਕ ਲੱਗਿਆ, ਬਾਕੀ ਪਤਾ ਨਹੀਂ।
ਆਮਾ
ਚਲੋ ਪਾ ਕੇ ਦੇਖ ਲਾਂਗੇ, ਪਾ ਕੇ ਇਹਨਾਂ ਨੂੰ ਫਿਰ ਤੁਹਾਨੂੰ ਕਦੇ ਚੈੱਕ ਕਰਾਵਾਂਗੇ।
ਹਾਂ,
ਤੋ ਗਿਫਟ ਸਾਰਿਆਂ ਦੇ ਬਹੁਤ ਸੋਹਣੇ ਨੇਗੇ, ਗਿਫਟ ਕਿਸੇ ਦਾ ਵੀ ਐ ਨਹੀਂ ਹੈਗਾ ਵੀ ਵਧੀਆ ਨਹੀਂ ਹੈਗਾ, ਸਾਰੇ ਕੰਮ ਆਉਣ ਵਾਲੀ ਚੀਜ਼ਾਂ ਨੇਗੀਆਂ।
ਕੰਮ ਆਉਣ ਵਾਲੇ ਨਾਲ ਚੀਜ਼ਾਂ। ਹਾਂ,
ਤੇ ਹੁਣ ਇਹ ਹੋ ਗਿਆ ਕੇਕ ਕਿ ਨਹੀਂ, ਕੇਕ ਖਾ ਕੇ ਇਹਨੂੰ ਮਕਾ ਕੇ ਫੇਰ ਹਟੂਗਾ, ਉਦੋਂ ਤੱਕ ਇਹਨੇ ਹਟਣਾ ਨਹੀਂ।
ਖੜ ਜਾ,
ਮੈਨੂੰ ਟਿਸ਼ੂ ਪੇਪਰ ਦੇ ਦੂੰ, ਮੈਂ ਆਪਣਾ ਮੂੰਹ ਸਾਫ਼ ਕਰ ਲੈਂਦੇ।
ਕਰ ਲਓ। ਹੁਣ ਪਾਈਏ ਆਪਾਂ ਇਹਨਾਂ ਨੂੰ, ਪਾਈਏ ਕੇਕ ਨੂੰ।
ਹਾਂ,
ਓਕੇ, ਕੱਟ ਕੇ ਦੇਵਾਂ?
ਨਹੀਂ ਨਹੀਂ ਨਹੀਂ, ਫੁੱਲ ਨਾ ਤੋੜ, ਫੁੱਲ ਨਾ ਕੱਟੀ।
ਸਾਰਿਆਂ ਦੇ ਗਿਫਟ ਬਹੁਤ ਸੋਹਣੇ ਸੀਗੇ, ਸੱਚੀ ਸੋਹਣੇ ਸੀਗੇ।
ਸੋਹਣੇ ਸੀਗੇ ਨਾ?
ਹੂੰ
ਆਮਾ, ਸਾਰਿਆਂ ਨੂੰ ਇੱਕ ਇੱਕ ਫੁੱਲ ਆਉਣਾ ਚਾਹੀਦਾ।
ਠੀਕ ਹੈ, ਤੁਸੀਂ ਕੱਟੋਗੇ ਕੇਕ?
ਲਓ ਜੀ, ਹਾਂ ਕੱਟ ਦਿੰਦੇ ਆਗੇ। ਚਲੋ ਹੁਣ ਗਾਇਸ ਆਪਾਂ ਕੇਕ ਕੂਕ ਨਾਲੇ ਇਹਨਾਂ ਨੂੰ ਦੇ ਦਈਏ, ਨਾਲੇ ਅਸੀਂ ਖਾ ਲਈਏ, ਤੇ ਉਦੋਂ ਬਾਅਦ ਦੇ ਵਿੱਚ ਫੇਰ ਕਰਦੇ ਹਾਂ ਗੱਲ ਆਪਾਂ।
ਲੈ ਮੈਂ ਕੱਟਾਂ।
ਮੈਂ ਬਰਥਡੇ ਬੋਏ ਵੀ, ਮੈਂ ਹੀ ਬਰਥਡੇ ਬੋਏ ਤੁਹਾਨੂੰ ਕੇਕ ਕੱਟ ਕੱਟ ਕੇ ਖਵਾਵਾਂ ਹੈ ਨਾ?
ਨਾ ਹੋਰ ਹੁਣ ਤਾਂ ਕੇਕ ਦਾ ਹੱਥ ਤੁਹਾਡਾ ਹੱਕ ਬਣਦਾ ਸਾਨੂੰ ਖਵਾਉਣ ਦਾ।
ਤੁਸੀਂ ਖਵਾਓ, ਮੈਂ ਮੇਰਾ ਤਾਂ ਬਰਥਡੇ ਹੈਗਾ, ਆਪਾਂ ਤਾਂ ਵਿਹਲੇ ਬੈਠਾਂਗੇ ਅੱਜ ਕਿ ਨਹੀਂ ਬਈ?
ਆ ਫੁੱਲ ਆਉਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਆ ਕੇ ਫੁੱਲ ਨਹੀਂ ਆਇਆ।
ਮੇਰਾ ਬਰਥਡੇ ਹੈਗਾ, ਆਪਾਂ ਨਹੀਂ ਕਿਸੇ ਨੂੰ ਕੁਝ ਖਵਾਉਣ ਲੱਗੇ ਹੁਣ।
ਮੈਂ ਇੱਥੋਂ ਕੱਟਿਆ ਨਹੀਂ,
ਆਪਾਂ ਪਾਰਟੀ ਦੇਣੀ ਸੀ ਤੁਹਾਨੂੰ, ਪਾਰਟੀ ਦੇ ਦੀ ਬਰਥਡੇ ਦੀ, ਠੀਕ ਆ।
ਮੈਨੂੰ ਕੱਟਿਆ ਨਹੀਂ ਜਾਂਦਾ, ਇਹ ਕੱਟੋ ਆ ਕੇ।
ਹੁਣ ਬਰਥਡੇ ਆਊਗਾ ਗੁਰਲੀਨ ਦਾ ਇਹ ਤੋਂ ਬਾਅਦ ਦੇ ਵਿੱਚ।
ਹੂੰ
ਗੁਰਲੀਨ, ਗੁਰਲੀਨ ਤੇਰਾ ਬਰਥਡੇ ਹੈ ਕਿੰਨੀ ਤਰੀਕ ਦਾ?
ਟਵੰਟੀ।
ਬਾਈ ਛੇ
ਲੋ ਆ, ਮੈਨੂੰ ਮੈਨੂੰ
ਵੀਰੇ ਦਾ ਕੱਟਾ ਵੀਰੇ ਨੂੰ ਦੇ ਦਿੰਦਾ।
ਹਨਾ, ਜੂਨ,
ਨਹੀਂ, ਟਵੰਟੀ
ਦੇ ਦੇ ਇਹਨੂੰ ਦੇ ਦੇ।
ਜੂਨ ਬਾਈ
ਹੁਣ
ਪਹਿਲੇ ਆਪਾਂ ਖਾਂਦੇ।
ਜਾਂ ਮਈ, ਮਈ ਬਾਈ ਦਾ ਗਾ, ਮੈਂ ਭੁੱਲ ਗਿਆ ਸੀ ਇਹਦਾ ਬਰਥਡੇ ਵੀ।
ਆ ਮਈ ਮਈ ਚ ਆਏਗਾ। ਇੰਨਾ ਵੀ ਨਹੀਂ ਯਾਦ
ਭੁੱਲ ਗਿਆ ਨਾ, ਇੰਨੀਆਂ ਡੇਟਾਂ ਯਾਦ ਰੱਖਣੀਆਂ ਕਿ ਸੌਖੀਆਂ ਨੇਗੀਆਂ ਦੱਸੋ।
ਸਾਨੂੰ, ਕਿਹੜਾ ਯਾਦ ਰੱਖਣੀ ਔਖੀਆਂ ਨਹੀਂ ਹੈਗੀਆਂ।
ਨਾ ਤੂੰ ਆਪਣੀ ਆਪਣੀ ਰੱਖਣੀ ਹੈਗੀ। ਮੇਰਾ ਬਰਥਡੇ ਕਿਹਦੇ ਯਾਦ ਸੀਗਾ ਪਹਿਲਾਂ ਦੱਸੋ?
ਮੇਰੇ ਯਾਦ ਸੀਗਾ, ਮੈਂ ਮਾਮ ਨੂੰ ਪਹਿਲਾਂ
ਮੇਰੇ
ਨਹੀਂ ਯਾਦ ਸੀ।
ਦੱਸਿਆ ਸੀ।
ਤੇਰੇ ਕਿੱਥੇ ਯਾਦ?
ਮੇਰੇ ਯਾਦ ਸੀ, ਯਾਦ ਸੀ, ਨਾ ਯਾਦ ਸੀ,
ਝੂਠ ਨਾ ਬੋਲ, ਝੂਠ ਨਾ ਬੋਲ, ਝੂਠ ਨਾ ਬੋਲ,
ਮੈਂ
ਯਾਦ ਸੀ।
ਝੂਠ ਬੋਲ ਰਹੀ ਹੈਗੀ।
ਦੱਸਿਆ ਸੀ, ਮੈਂ ਦੱਸਿਆ ਸੀ ਮਾਮ ਨੂੰ।
ਇਹਨੂੰ ਮੈਂ ਦੱਸਿਆ, ਇਹਨੂੰ ਮੈਂ ਦੱਸਿਆ ਵੀ ਹਾਂ ਤੁਹਾਡਾ ਮੇਰਾ ਬਰਥਡੇ ਹੈਗਾ,
ਆ ਮਾਮ ਨੂੰ ਪਤਾ ਸੀ। ਡਾਡਾ
ਝੂਠ ਨਾ ਬੋਲੇ ਤੂੰ ਵੀ।
ਨਹੀਂ ਇਹਦੇ ਯਾਦ ਨਹੀਂ ਸੀਗਾ।
ਡਾਡਾ, ਇਹਦਾ ਆਰਡਰ ਦੀ ਸੌਰੀ ਸੀ।
ਮੈਂ ਦੱਸਿਆ ਸੀ ਮਾਮ ਨੂੰ। ਡੈਡਾ, ਮੈਂ ਇੰਨੇ ਦਿਨ ਪਹਿਲਾਂ ਦੱਸਿਆ ਸੀ ਮਾਮ ਨੂੰ।
ਹਾਂ ਮੈਨੂੰ ਪਤਾ,
ਆ ਸੌਰੀ ਸੀ ਇੰਨੇ ਟਾਈਮ ਦੀ।
ਹਾਂ,
ਤੂੰ ਕਿਹੜਾ ਸੁਣ ਨਹੀਂ ਰਿਹਾ ਸੀ?
ਮੈਨੂੰ ਪਤਾ ਹੀ ਹੈਗਾ, ਇਹਨਾਂ ਤੇ ਕਿਸੇ ਤੇ ਯਾਦ ਨਹੀਂ ਸੀਗਾ।
ਹਾਂ, ਫਿਰ ਮੈਂ ਉੱਠ ਗਿਆ ਸੀ।
ਹੁਣ ਤਾਂ ਇਹ ਸੌ ਗੋਲਾ ਮਾਰ ਲੈਣ ਚਾਹੇ, ਇਹਦੇ ਵੀ ਯਾਦ ਨਹੀਂ ਸੀਗਾ, ਇਹਨੂੰ ਮੈਂ ਮੈਂ ਯਾਦ ਕਰਾਇਆ। ਪਹਿਲਾਂ ਕਹਿੰਦੀ ਸੀ ਮੈਂ ਸੱਤ ਤਰੀਕ ਨੂੰ ਆ ਜਾਊਂਗੀ, ਉਹਨੂੰ ਕਿਹਾ ਮੇਰਾ ਬਰਥਡੇ ਹੈਗਾ, ਫਿਰ ਇਹਦੇ ਗਾਲਾਂ ਵੀ ਪਈਆਂ ਸੀ ਇਸ ਗੱਲ ਪਿੱਛੇ ਵੀ ਮੇਰਾ ਬਰਥਡੇ ਭੁੱਲ ਗਈ।
ਨਹੀਂ ਭੁੱਲੀ ਤਾਂ ਨਹੀਂ ਸੀਗੀ ਮੈਂ,
ਡੈਡਾ, ਮੈਨੂੰ ਯਾਦ ਸੀ।
ਹਾਂ ਹਾਂ, ਫਿਰ ਕਿਉਂ ਗਏ ਸੀ ਸੱਤ ਨੂੰ?
ਨਾ ਨਾ, ਵੈਸੇ ਕਹਿ ਰਹੇ ਤੇ ਵੀ ਚਲਾ ਕੇ ਬਣਾ ਲਾਂਗੇ।
ਆਹੋ ਕਿਉਂ ਇਹ ਜਿਹੜੇ ਬਰਥਡੇ ਬਾਅਦ ਚ ਕੌਣ ਮਨਾਉਂਦਾ ਹੁੰਦਾ ਲੰਘੇ ਤੋਂ?
ਫੁੱਲ
ਦੇਖ ਲੈ
ਕੋਈ ਨਾ, ਅਸੀਂ ਦੋ ਦਿਨਾਂ ਬਾਅਦ ਜਨਮ ਦਿਨ ਕਰ ਦਿੰਦੇ ਫਿਰ ਲੈ ਆਪਦੇ ਹੱਥ
ਆ ਜੀ,
ਫੁੱਲ ਆਇਆ ਤੈਨੂੰ?
ਸੀਗਾ।
ਹਾਂ।
ਦੇਖ ਲੈ ਸੱਬੂ ਐ ਮਨਾਏ ਮਨਾਏ ਤੇਰੇ ਮਨਾਏ ਕਿਸ ਦੇ ਮਨਾਉਂਦਾ ਹੁੰਦਾ ਕੋਈ ਐਵੇਂ?
ਪੂਰਾ ਫੁੱਲ।
ਕੋਲਡ ਡਰਿੰਕ ਲਿਆਉਣੀ ਆ ਮੈਂ।
ਚਲੋ ਤੁਸੀਂ ਕੁਝ ਕਹਿਣਾ ਚਾਹੋਗੇ ਗਲੀ ਮੇਰੇ ਬਰਥਡੇ ਤੇ? ਕੁਛ
Happy birthday, God bless you.
Goat ਬੱਕਰੀ ਬਲੈਸ ਕਰੂ ਮੈਨੂੰ,
ਨਹੀਂ, ਅ ਗੋਡ ਗੋਡ
ਬੱਕਰੀ ਬਲੈਸ you ਕਹਿੰਦੀ, ਗੋਟ ਕਹਿੰਦਾ, ਗੋਟ ਗਿਆ।
ਗੋਡ ਗਿਆ ਮੈंने।
ਮੈਂ ਸਾਰੇ ਸੁਣ ਰਹੇ ਹੋ ਤੁਸੀਂ, ਦੱਸਿਓ ਕਮੈਂਟ ਕਰਕੇ ਵੀ ਉਹਨੇ ਕੀ ਕਿਹਾ ਸੀਗਾ, ਗੋਟ ਕਿਹਾ ਸੀ ਕਿ ਗੋਟ ਕਿਹਾ ਸੀਗਾ? ਮੈਨੂੰ ਤਾਂ ਲੱਗਦਾ ਵੀ ਗੋਟ ਕਿਹਾ ਸੀਗਾ।
ਨਹੀਂ।
ਫਤਿਹ ਤੂੰ ਕੁਝ ਕਹਿਣਾ ਚਾਹੇਗਾ?
ਨਾ।
ਨਾ ਜਾ ਪਰ ਯਾਰ, ਉਹਦਾ ਪੱਟੀ ਮਿਸ ਕਰਤੀ, ਇਹਦਾ ਕਹਿੰਦੇ ਨਹੀਂ ਕੁਛ। ਚਲੋ ਠੀਕ ਹੈ ਜੀ, ਬਰਥਡੇ ਸਾਡਾ ਸਕਸੈਸਫੁਲੀ ਹੋ ਗਿਆ, ਸਕਸੈਸਫੁਲੀ ਅਸੀਂ ਮਨਾ ਲਿਆ ਬਰਥਡੇ। ਬਰਥਡੇ ਦੇ ਵਿੱਚ ਕੋਈ ਲੜਾਈ ਪੜਾਈ ਨਹੀਂ ਹੋਈ ਹੈਗੀ, ਬਹੁਤ ਵਧੀਆ ਪਾਰਟੀ ਚੱਲ ਰਹੀ ਹੈਗੀ। ਹੁਣ ਇਹਨਾਂ ਦੀ ਖਾਣ ਪੀਣ, ਉਹ ਕੋਲਡ ਡਰਿੰਕ ਲੈਣ ਗਏ ਨੇਗੇ। ਆ ਗਿਆ ਕੋਲਡ ਡਰਿੰਕ, ਦੇਖੋ ਅੱਜ ਆਪਣੇ ਆਪਣੇ ਆ ਕੋਲਡ ਡਰਿੰਕ ਤੁਸੀਂ ਸਾਰਿਆਂ ਨੂੰ ਮਸ਼ਹੂਰ ਨਾ ਕਰ ਦਿਓ ਕਿਤੇ।
ਅਸੀਂ ਉੱਥੇ ਪਿੰਡ ਪੀਤਾ, ਉਹ ਹੋਇਆ ਨਹੀਂ, ਤੋਬਾ ਕਰਾਤੀ ਸਾਡੀ ਕੋਲਡ ਡਰਿੰਕ ਆ। ਜਿਹੜੇ ਘਰੇ ਜਾਈਏ ਉੱਥੇ ਕੋਲਡ ਡਰਿੰਕ, ਜਿਹੜੇ ਘਰੇ ਜਾਈਏ ਉੱਥੇ ਕੋਲਡ ਡਰਿੰਕ।
ਇਹੀ ਹੁੰਦਾ ਬਾਹਰ ਗਏ ਆਏ ਨਾ,
ਹੋਰ ਅਸੀਂ ਤਾਂ ਅੱਕ ਗਏ ਪੀ ਪੀ। ਰਾਤ ਦੇ ਅਸੀਂ ਅੱਠ ਵਜੇ
ਨਾਲੇ ਖਾ ਪੀ ਕੇ ਆਏ ਨੇਗੇ, ਨਾਲੇ ਫੇਰ ਅੱਕ ਗਏ। ਇੱਕ ਤਾਂ ਸੇਵਾ ਕਰੋ ਇਹਨਾਂ ਦੀ, ਇੱਕ ਅੱਕ ਗਏ ਅਸੀਂ।
ਰਾਤ ਦੇ ਅਸੀਂ ਅੱਠ ਵਜੇ ਤੱਕ ਨਹੀਂ, ਰਾਤ ਦੇ ਅਸੀਂ ਅੱਠ ਵਜੇ ਤੱਕ ਕੋਲਡ ਡਰਿੰਕ ਪੀ ਗਏ
ਆ ਰਾਤ ਨੂੰ ਕਿਸੇ ਨੇ ਦੁੱਧ ਦੁੱਧ ਨਹੀਂ ਪੁੱਛਿਆ।
ਨਾ ਕੋਲਡ ਡਰਿੰਕ।
ਹੁਣ ਜਦੋਂ ਆਂਟੀ ਹੋਰੀਆਂ ਵਲੌਗ ਦੇਖਣੀ ਆ, ਕੋਲਡ ਡਰਿੰਕ ਪਿਆਉਣੀ ਹਟ ਜਾਣੀ ਆ ਵੀ ਅੱਕ ਜਾਂਦੇ ਨੇ ਇਹ ਤਾਂ ਬੀਬੀ।
ਆ ਵੀ ਠੀਕ ਆ। ਦੇਖੋ, ਸਹੀ ਗੱਲ ਹੈਗੀ।
ਹੋਰ।
ਹੂੰ, ਨਹੀਂ ਵੈਸੇ ਭਾਈ ਬਣਦਾ ਸੀਗਾ ਸਾਰਿਆਂ ਨੂੰ ਲਾਂਭਾ ਹੈਗਾ ਵੀ ਸਾਰਿਆਂ ਨੇ ਤੁਸੀਂ ਕੋਲਡ ਡਰਿੰਕ ਨਾਲ ਹੀ ਸਾਰਤਾ ਕੁੜੀ ਨੂੰ, ਕਿਸੇ ਨੇ ਦੁੱਧ ਪੁੱਛਿਆ ਹੀ ਨਹੀਂ।
ਹਾਂ ਨਾ, ਹੋਰ ਕੀ ਪਿਆਉਣਾ ਸੀਗਾ?
ਦੁੱਧ ਮੈਂ ਦੁੱਧ ਦੁੱਧ ਕਹੀ ਜਾਣਾਗਾ।
ਅੱਛਾ, ਕਹਿੰਦੇ ਕੁੜੀ ਪਹਿਲੀ ਵਾਲੀ ਮੋਟੀ ਹੈਗੀ, ਹੋਰ ਦੁੱਧ ਪਿਆ ਪਿਆ ਮੋਟੀ ਨਹੀਂ ਕਰਨੀ।
ਆਏ ਹੋਏ ਹੋਏ ਹੋਏ, ਸੁਣ ਲਓ, ਇੰਨੀ ਮੋਟੀ ਤਾਂ ਉਹਦੀ ਵਧੀਆ ਖਾਂਦੀ ਪੀਂਦੀ ਲੱਗਦੀ ਤੂੰ, ਵਿਆਹ ਖਾਂਦੀ ਪੀਂਦੀ ਹੈਗੀ।
ਹਾਂ। ਅੱਛਾ। ਹਾਂ,
ਚੱਲ ਚਲੋ ਜੀ, ਹੁਣ ਸਾਡੀ ਪਾਰਟੀ ਪੂਟੀ ਜਿਹੜੀ ਉਹ ਚੱਲ ਰਹੀ ਹੈਗੀ। ਹੁਣ ਜਦੋਂ ਪਾਰਟੀ ਮੁੱਕੂਗੀ ਫਿਰ ਉਸ ਤੋਂ ਬਾਅਦ ਦੇ ਵਿੱਚ ਸਮਾਨ ਸਮੂਨ ਇਹਨਾਂ ਨੇ ਸਾਰਾ ਕਰਨਾ ਹੈਗਾ ਸੈੱਟ। ਜਿਹੜਾ ਇਹਨਾਂ ਖਿਲਾਰਾ ਪਾਇਆ ਹੈਗਾ ਉਹ ਇਹਨਾਂ ਨੇ ਚੱਕਣਾ ਹੈਗਾ ਰੂਮ ਦੇ ਵਿੱਚ।
ਬਹੁਤ ਸੈਟਿੰਗ ਖਲਾਰਾ ਪਹਿਲਾਂ ਦਾ ਵੀ ਪਿਆ ਪਿਆ ਖਲਾਰਾ।
ਉਹ ਦੇਖੋ ਨੀਚੇ ਸੱਟ ਰੱਖੇ ਨੇ ਜਿਹੜੇ ਆਪ ਕੇਕ ਦੇ ਹੋਣਗੇ, ਇੱਧਰ ਰੈਪਰ ਆ ਪਏ ਨੇ।
ਹਾਂ,
ਹੁਣ ਇਹਨਾਂ ਨੇ ਇਹ ਝਾੜੂ ਪੋਚਾ ਸਾਰਾ ਇਹਨਾਂ ਨੇ ਕਰਨਾ ਹੈਗਾ ਹੁਣ, ਠੀਕ ਹੈ ਜੀ।
ਹੋਰ ਹੋਰ ਕੀ ਤੁਸੀਂ ਕਰਾਓਗੇ ਮੇਰੇ ਨਾਲ?
ਨਾ ਮੈਂ ਸਾਰਾ ਘਰ ਇਹਦੇ ਇੱਕ ਵੀ ਭਾਂਡਾ ਨਹੀਂ ਰੱਖਿਆ ਸੀਗਾ, ਸਾਰੇ ਇਹਨਾਂ ਤੋਂ ਬਾਅਦ ਦੇ ਵਿੱਚ ਪੂਰਾ ਘਰ ਸਵਾਰ ਕੇ ਰੱਖਿਆ ਰੌਕਸੀ ਦਾ ਵੀ। ਬਾਅਦ ਝਾੜੂ ਪੋਚਾ ਨਹੀਂ ਇੱਕ ਕੀਤਾ, ਬਾਕੀ ਕਿਤੇ ਵੀ ਕੋਈ ਖਿਲਾਰਾ ਨਹੀਂ ਪਾਇਆ ਹੋਇਆ, ਜਿਵੇਂ ਛੱਡ ਕੇ ਕਿਸੇ ਉਮੀ ਸੀਗਾ। ਇੰਨਾ ਵਧੀਆ ਰੱਖਿਆ, ਮੇਨਟੇਨ ਰੱਖਿਆ। ਮੈਨੂੰ ਸਾਬਾਸ ਦੇ
ਨਹੀਂ, ਐ ਤਾਂ ਵਧੀਆ, ਭਾਂਡੇ ਭੁੰਡੇ ਤਾਂ ਸਾਰੇ ਮਾਂਜੇ ਪੈਣਗੇ।
ਮੰਗ ਕੇ ਸਾਬਾਸ ਲੈਣੀ ਪੈਂਦੀ ਹੈਗੀ ਇਹਦੇ ਕੋਲੋਂ।
ਨਹੀਂ, ਭਾਂਡੇ ਭੁੰਡੇ ਤਾਂ ਮਾਂਜੇ ਪੈਣਗੇ, ਕੋਈ ਖਲਾਰਾ ਤਾਂ ਨਹੀਂ ਪਾਇਆ ਹੈ।
ਫੇਰ ਜਿ- ਜਿਹੜੀ ਚੀਜ਼ ਮੈਂ ਖਾਂਦਾ ਸੀਗਾ ਨਾਲ ਦੀ ਨਾਲ ਮਾਂਜ ਦਿੰਦਾ ਹੁੰਦਾ ਸੀਗਾ, ਕੋਈ ਚੀਜ਼ ਐ ਨਹੀਂ ਸੀ ਵੀ ਮੈਂ ਹਾਂ ਫੇਰ ਮਾਂਜ ਦੂੰ।
ਹਾਂ ਹਾਂ,
ਮੈਂ ਖਾਧੀ ਨਾਲ ਦੀ ਨਾਲ ਸਾਫ਼ ਕਰਤੀ।
ਤਾਂ ਹੀ ਮੈਨੂੰ ਤਾਂ ਕੋਈ ਟੈਨਸ਼ਨ ਨਹੀਂ ਸੀਗੀ ਬੈਠੀ। ਮੈਨੂੰ ਸਾਰੇ ਕਹਿੰਦੇ ਵੀ ਉਹਦੀ ਰੋਟੀ ਰੋਟੀ, ਮੈਂ ਵੀ ਆਪੇ ਹੀਲਾ ਕਰ ਲੂਗਾ ਵੀ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਹਾਂ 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 ਹਾਂ, ਪੰਪ ਮਾਰ ਰਹੀ ਹੈ ਪੰਪ ਦਾ।
ਡੈਡ ਦਾ ਛੋਟਾ ਕੇਕ।
ਆ ਵੱਡਾ, ਮੇਰਾ ਤਾਂ ਵੱਡਾ ਚਾਹੀਦਾ ਹੁੰਦਾ ਪੁੱਤ, ਮੈਂ ਬਰਥਡੇ ਵਾਲਾ ਗਾ, ਬਰਥਡੇ ਵਾਲੇ ਬੰਦੇ ਨੂੰ ਵੱਡਾ ਚਾਹੀਦਾ ਨਾ, ਉਹ ਘੱਟੇ ਖਾਣਾ ਗਾ ਮਿੱਠਾ ਮੈਂ ਇਸ ਕਰਕੇ ਆ ਵਾਧੂ ਆ।
ਉਹ ਲੈ ਲਓ ਫਿਰ। ਹਾਂ, ਲੈ ਲਓ, ਲੈ ਲਓ, ਲੈ ਲਓ, ਲੈ ਲਓ। ਨਹੀਂ, ਡਾਈਟ ਤੇ ਹੈਗੀ, ਮੈਨੂੰ ਪਤਾ ਹੈਗਾ।
ਮਾਮਾ, ਤੁਸੀਂ ਵੀ।
ਤੁਸੀਂ ਵੀ ਖਾ ਲਓ ਜੀ ਜਿਹਦਾ ਜੀ ਕਰਦਾਗਾ, ਪਰ ਰੰਗ ਦੇਖੋ ਵੀ ਇਹੋ ਜਿਹਾ ਰੰਗ ਹੈਗਾ, ਜੇ ਚੜ ਗਿਆ ਕਿਸੇ ਦੀ ਜੀਭ ਨੂੰ ਮੈਂ ਉਹਦਾ ਜ਼ਿੰਮੇਵਾਰ ਨਹੀਂ ਹੈਗਾ।
ਆਓ ਮੈਨੂੰ ਵੀ ਖਾਓ।
ਸਿੰਥੈਟਿਕ ਰੰਗ ਹੈਗਾ ਵੈਸੇ। ਚਲੋ ਵਧੀਆ ਟੇਸਟੀ ਹੈ ਕੇਕ, ਮੈਂ ਖਾਧਾ ਵੈਸੇ ਪਹਿਲਾਂ ਹਨਾ, ਟੇਸਟ ਬਹੁਤ ਵਧੀਆ ਕੇਕ ਦਾ, ਸਪੰਜੀ ਜਿਹਾ ਨਹੀਂ ਹੈਗਾ, ਨਾਲ ਨੀਚੇ ਤੱਕ ਕਰੀਮ ਵਗੈਰਾ ਹੈਗੀ ਸਾਰੇ ਚ।
ਹੂੰ।
ਹੂੰ ਚਲੋ ਠੀਕ ਹੈ ਜੀ ਗਾਇਸ, ਹੁਣ ਇਹ ਨਿਬੇੜ ਲਈਏ ਤੇ ਅੱਜ ਦੇ ਬਲੌਗ 'ਚ ਸਿਰਫ ਇੰਨਾ ਹੀ।
ਮੈਨੂੰ
ਆਪਣਾ ਬਰਥਡੇ ਬਲੌਗ ਸੀਗਾ ਇਹ, ਤੁਹਾਨੂੰ ਪਤਾ ਹੀ ਹੈਗਾ। ਤੇ
ਤੇ ਸਾਰੇ ਜਣੇ ਕਮੈਂਟ ਦੇ ਵਿੱਚ ਹੈਪੀ ਬਰਥਡੇ ਜ਼ਰੂਰ ਵਿਸ਼ ਕਰਿਓ।
ਹਾਂ, ਜਿਹਨੇ ਜਿਹਨੇ ਜਿਹਨਾਂ ਦਾ ਦਿਲ ਕਰਦਾ ਹੈਗਾ ਵਿਸ਼ ਕਰਨ ਨੂੰ ਉਹ ਕਰਿਓ, ਲਾਈਕ ਹੀ ਕਰ ਦਿਓ, ਚਲੋ ਉਹੀ ਬਹੁਤ ਆ ਮੇਰੇ ਵਾਸਤੇ, ਠੀਕ ਹੈ ਜੀ। ਹਾਂ ਤੇ ਠੀਕ ਹੈ ਜੀ, ਹੁਣ ਕੱਲ੍ਹ ਨੂੰ ਮਿਲਦਾ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਤੋਂ ਵੀ ਕਰਾ ਦਿਆ ਕਰੋ, ਰਿਸ਼ਤੇਦਾਰਾਂ ਤੋਂ ਵੀ ਕਰਾ ਦਿਆ ਕਰੋ। ਕੱਲ੍ਹ ਨੂੰ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ bye bye.
Bye bye, good night, bye.
Bye bye, good night, bye.
ਯਾਰ ਗੰਦਾ।